ਓ ਮਾਈ ਗॉड,
ਸਾਰੇ
ਚਲਿਏ ਓਏ।
ਨੰਗੋ ਨੰਗੋ ਸੌਦਾ ਕਾਹਦਾ ਕਰਾਉਣਾ, ਕੀ ਲੈਣ ਲੱਗੇ?
ਜਿਉਣੇ ਮੋੜ ਦੀ ਫੋਟੋ ਬਣਾਈ।
ਹੈਲੋ ਗਾਇਸ, ਕੀ ਕਹਿਣਾ ਚਾਹੋਗੇ ਪੰਘੂੜਿਆਂ ਬਾਰੇ? ਪਹਿਲੀ ਵਾਰੀ ਵੇਖੇ।
ਮਿੱਤਰੋ, ਅੱਜ ਦੇ ਦਿਨ ਦੀ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਸਵਾ ਦਸ ਵਜੇ। ਉੱਠ ਤੇ ਬੜੇ ਚਿਰ ਦੇ ਪਏ ਮੁੰਡੇ। ਉਹ ਲਿਆਉਨੇ ਆ ਜੇ ਥੋੜੀ ਇੰਟਰੋਡਕਸ਼ਨ ਤੇ ਕਰਾ ਦਈਏ।
ਇੰਟਰੋਡਕਸ਼ਨ ਕਰਾ ਲਈਏ।
ਉੱਠ ਤੇ ਬੜੇ ਚਿਰ ਦੇ ਪਏ ਮੁੰਡੇ, ਪਰ ਪਕੌੜੇ ਪਕੌੜੇ ਚਾਹ ਚੂਹ ਛਕਦੇ ਟਾਈਮ ਲੱਗ ਗਿਆ। ਹੁਣ ਰਗੜੇ ਲਾ ਕੇ ਬੁਲੰਦ ਹੋਣ ਡਏ ਮੁੰਡੇ ਤੇ ਮਾਸੀ ਕੋ ਚੱਲੇ ਆ।
ਇੱਧਰ ਆ ਸਾਡੇ ਅੱਜ ਮਾਸੀ ਕੇ ਜਾਣਾ, ਨੈਣਾ ਦੇਵੀ ਜਾਣਾ ਵਾ।
ਖਾਲਸੇ ਦੀ ਮਾਸੀ ਕੋ ਚੱਲੇ।
ਦੋਵੇਂ ਗੋਪੀ ਵੀਰ ਤੇ ਸਾਡੇ ਕਾਸ਼ ਵੀਰ।
ਕਾਸ਼ਮੀਰ ਹੈਲਪਰ ਗੋਪੀ, ਹੈਲੋ ਕਰਦੇ ਗਾਇਸ ਨੂੰ ਆਪਣੇ ਸਟਾਈਲ ਨਾਲ।
ਹਾਂਜੀ, ਹੈਲਪਰ ਆ, ਰਗੜਾ ਲਾਉਂਦੇ ਆ। ਹੈਲੋ ਗਾਇਸ।
ਹਾਏ ਸੇ ਹੈਲੋ, ਆਪਣੇ ਸਟਾਈਲ ਨਾਲ ਕਰਦੇ ਗੋਪੀ।
ਗੋਪੀ ਐਕਸ਼ਨ। ਹਾਂ ਯੈਸ। ਲਓ ਜੀ, ਪੀ ਲਓ ਸ਼ਰਦਾਈ।
ਬਾਬਾ ਆ ਲੈਂਦਾ ਮੈਨੂੰ, ਆ ਲਿਆ ਦੇ ਇੱਥੇ।
ਸਾਰੇ ਆ ਜਾਣਾ ਫਿਰ। ਇੰਨੀ ਨਹੀਂ ਹੈਗੀ ਆਪਣੇ ਨੂੰ, ਉਹ ਪਾ ਕੇ ਦੇ ਆ।
ਗੋਪੀ ਪਾਈ
ਪਤਲੀ ਕਰ ਦਿੰਨੇ ਆ। ਅੱਜ ਵੀ ਪਾਈ ਗੋਪੀ ਮੰਦੀ ਤੇ ਵੀਰਾ ਪਵਾਈ। ਥੱਲੇ ਜਾਣਾ ਪੈਣਾ ਮੈਨੂੰ, ਇਹਦਾ ਸੂਤਰ ਨਹੀਂ ਆਉਣ ਡਿਆ।
ਆਲਾ ਫੜ ਸੁਪਨਾ ਪਵਾ
ਨਹੀਂ, ਮੈਨੂੰ ਨਹੀਂ ਜ਼ਿਆਦਾ ਥੱਲੇ।
ਕੋਈ ਮਿੱਤਰੋ ਪਾ ਤੇ ਚੱਲੇ ਨੈਣਾ ਦੇਵੀ ਵੱਲ ਨੂੰ। ਆ ਗਾਇਸ, ਆ ਗਾਇਸ, ਨੈਣਾ ਦੇਵੀ ਵੱਲ ਨੂੰ ਚੱਲੇ ਮੁੰਡੇ, ਮਾਸੀ ਕੋ ਚੱਲੇ, ਖਾਲਸੇ ਦੀ ਮਾਸੀ ਤੋਂ।
ਨੈਣਾ ਦੇਵੀ ਨੂੰ ਚੱਲੇ ਜੇ।
ਚਲੋ ਵੀ ਮਿਲਦੇ ਤੁਹਾਨੂੰ ਅੱਗੇ ਜਾ ਕੇ।
ਹਾਂਜੀ,
ਹਾਈ ਗਾਇਸ।
ਹਲ ਐਕਸ਼ਨ ਕਰ ਰਹੇ।
ਸਤਿ ਸ੍ਰੀ ਅਕਾਲ ਜੀ।
ਆ ਮਗਰਲੇ ਨੂੰ ਵੀ ਸੁਣ ਲਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿੱਧਰ ਚੱਲੇ, ਕਿੱਧਰ ਜੇ?
ਕੀ ਹਾਲ ਚਾਲ ਦੋਸਤੋ?
ਠੀਕ ਹੈ ਤੇਰੇ।
ਸਿਮਰਨ ਵੀਰ ਠੀਕ ਜੋ?
ਹਾਂਜੀ, ਠੀਕ ਹੈ ਜੀ।
ਓਕੇ ਆ ਜੀ।
ਓਏ ਕਰ ਠੰਡੀ ਠੰਡੀ।
ਹਾਂਜੀ ਮੁੰਡੇ ਦੱਸੋ।
ਨਾਈਸ,
ਨਾਈਸ, ਗੁੱਡ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚੜਾਈ ਸ਼ੁਰੂ ਹੋ ਗਈ ਨੈਣਾ ਦੇਵੀ ਦੀ।
Nice view.
Nice view, beautiful, awesome.
ਇਹਨਾਂ ਮੈਂ ਫੋਨ ਲੈ ਜੇ ਕੋਈ ਹੈਣੋ ਕਰ ਲਾ, ਨਹੀਂ ਤਾਂ ਦਿੱਤਾ ਨਹੀਂ ਜਾਣਾ ਸਾਡੇ।
Wow, oh wow. Hi guys.
Guys ਵੀਰੇ, ਹੈਲੋ ਕਰੋ ਸਾਰੇ ਜਣੇ।
Guys ਵੀਰੇ, ਹੈਲੋ। ਬਹੁਤ ਮਜ਼ਾ ਆ ਰਿਹਾ ਹੈ, ਹਮ ਜਾ ਰਹੇ हैं।
ਖਿੱਚੀ ਚੱਲ, ਖਿੱਚੀ ਚੱਲ ਵੀਰ ਗੱਡੀ।
ਉਹ ਆਲਟੋ ਹੀ।
ਆਲਟੋ ਮਾੜੀ ਆ ਕਿਤੇ ਜਾਂਦੀ ਸ਼ੂਕ ਦੀ।
ਵਾਓ ਵੀਰ,
ਕੀ ਕਹਿਣਾ ਚਾਹੋਗੇ?
ਵੇ ਵੇ ਓਏ ਓਏ, ਆਉਂਦੇ
ਓ ਮਾਈ ਗॉड,
ਸਾਰੇ ਆਪੋ ਆਪਣਾ
ਬਾਬਾ ਭਜਾ ਕੇ, ਬਾਬਾ ਭਜਾ ਕੇ ਆਉਂਦੇ।
ਮਗਰਲੇ।
ਵਾਹਿਗੁਰੂ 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 ਵਾਹਿਗੁਰੂ।
ਓਏ ਹੋਏ।
ਆ ਇਹਦੇ ਕਈ ਕੋ ਹੋਣਾ, ਇਹਦੇ ਕੱਲੇ ਚੱਕਰ ਹੀ ਆਏ ਆ। ਆਜੋ ਆਜੋ,
ਸੰਗਤੋ ਪਹੁੰਚ ਗਏ ਕਹਿੰਦੇ।
ਚਲੀ ਓਏ।
ਨੰਗੋ ਨੰਗੋ। ਸੌਦਾ ਕਾਹਦਾ ਕਰਾਉਣਾ? ਕੀ ਲੈਣ ਲੱਗੇ? ਆਮ ਪਾਪੜ ਲੈ ਲਾ।
ਆਮ ਪਾਪੜ ਲੈ ਲਓ।
ਐਕਸ਼ਨ ਨਹੀਂ ਕਰਨਾ।
ਐਕਸ਼ਨ ਨਹੀਂ ਛੱਡਣਾ।
ਲੈਣਾ ਕੀ ਆ?
ਕੀ ਲੈਣ ਲੱਗੇ ਤੁਸੀਂ?
ਉਹ ਥੋੜਾ ਜਿਹਾ ਸਮਾਨ ਜਿਹਾ ਵੀਰਾਂ
ਉਹ ਅੱਛਾ, ਉਹ ਲੈਣਾ ਵਾ ਉਹਨੇ ਸੇਵਕ ਨੇ ਆਈਜ਼ ਆਈਜ਼
ਪਰਾਂ ਉਹ ਪਰਾਂ ਉਹ ਵਿੱਚ ਤੇ ਆਵੇ, ਕੀ ਲੈਣਾ?
ਬਸ ਇੱਕੋ ਹੀ ਵੜੀਆਂ ਵਾ।
ਇੱਕੋ ਹੀ
ਆਹੋ, ਮੇਰੀਆਂ ਇਕੱਲੇ ਦੀਆਂ ਫੜਾ
ਤੇ ਦੋ ਨਹੀਂ ਲੈਣੀਆਂ? ਦੋ ਅੱਖਾਂ, ਦੋ ਹੀ ਯਾਰ।
ਤੂੰ ਦੋ ਹੀ ਆ।
ਆਜੋ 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 ਆਜੋ।
ਸੱਤਰ ਸੱਠ ਸੱਤਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ friends, guys, love you all.
ਇਹ ਆਂਦੇ ਵੀ ਅੱਖਾਂ ਖਰਾਬ ਹੁੰਦੀਆਂ ਨਾ ਮੇਰੀਆਂ, ਅੱਖਾਂ ਖਰਾਬ ਹੁੰਦੀਆਂ ਨਾ, ਤੈਨੂੰ ਪਤਾ ਆਪਰੇਸ਼ਨ ਕਰਾ ਦਵਾਂ ਦਾ।
ਐ ਨੂੰ ਮੂੰਹ ਕਰਨਾ ਨਾਲ। ਆਹ ਆਹ ਕਰਾਇਆ।
ਆਂਦੇ ਵੀ ਨੇਤਰ ਚੜਾ ਦਈਏ ਤੇ ਫਿਰ ਨਹੀਂ ਹੁੰਦੀਆਂ।
ਠੀਕ, ਡਨ ਹੋ ਗਿਆ।
ਬਹੁਤ ਬੜਿਆਂ ਜਾਣਿਆਂ ਕਿਹਾ ਮੈਨੂੰ।
ਠੀਕ।
ਆ ਟਿੱਕਾ ਲਵਾ ਓਏ, ਇਹਦੀ ਕਲਿੱਪ ਲੈਣ ਵਾਲੇ ਮੈਂ ਨਹੀਂ ਲਵਾਉਣਾ।
ਤੂੰ ਲਵਾ।
कैसे लगाती है? रोज सुबह आते हो? कितने बजे आते हो, कितने बजे जाते हो? खाना खाया? ओ
खाने में क्या खाया?
ਤਾਂ ਬੈਠੀ ਆ ਮਾਮਾ।
क्या खाया खाने में? क्या खाया खाने में?
हम्म सब्जी भुर्जी।
ਸਬਜੀ ਭੁਰਜੀ ਕਾਂਸ਼ੀ।
ओ वाओ, चल होगी कोई।
ये क्या? ये
भक्तों को टीका लगा रहे हैं,
ਟਿੱਕਾ
भक्तों को टिक्का लगा रहे हैं, लगा कर दिखाना। दस रुपए लेंदी पर।
ਦਸ ਰੁਪਏ ਲੈਂਦੀ। ਕੈਂਸਲ ਕਰ। ਮੁੰਡੇ ਉੱਡਦੇ ਹੀ ਜਾਂਦੇ ਤਾਂ ਨੂੰ, ਪਤਾ ਨਹੀਂ ਕਾਹਦੇ ਬਣੇ ਆ, ਥੱਕਦੇ ਨਹੀਂ।
ਭਰਾਵਾ ਗੱਲ ਕਰਨ ਦਾ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਗਿਆ ਤਾਂ ਤੂੰ ਤੇ ਗੱਲ ਕਰਨ ਦਾ।
ਹੈਲੋ ਗਾਇਸ, ਇਹ ਕੀ ਕਰ ਰਹੇ ਹੋ?
ਵਾਟਰ ਛਕਨੇ, ਵਾਟਰ।
ਉਹ ਪਾਣੀ ਬੋਤਲ ਬੋਤਲ ਵਾਲ ਪੀ ਲਓ ਓਏ।
ਬਿਸਮਿਲ੍ਲਾ ਪਾਉਣ।
ਬਿਸਮਿਲ੍ਲਾ ਦੀ ਬਰਕਤ। ਕੋਈ ਕੋਈ ਧਰਮ ਰਹਿ ਨਾ ਜਾਵੇ।
ਗਾਇਸ ਵੀਰੇ, ਗਾਇਸ ਵੀਰੇ, ਤੁਰ ਜਾਓ ਗਾਇਸ ਵੀਰੇ।
ਹੈਲੋ ਹੈਲੋ ਕਰੀਏ।
ਹੈ
ਪੈ ਜੂ ਗਈ।
ਜਿਉਣੇ ਮੋੜ ਦੀ ਫੋਟੋ ਬਣਾਈ।
ਕਿੱਥੇ ਵੇ ਵੀਰ ਆਵੇ?
ਆ ਜਾਓ ਚੱਲੀਏ।
ਕਿੱਥੇ ਆ ਵੀਰ ਜੀ?
ਨਹੀਂ, ਛਾਲ ਮਾਰ ਕੇ ਦੇਖੋ, ਇੱਥੇ ਹੀ ਵੱਜ ਜਾਏਗੀ ਉੱਪਰ।
ਆ ਜਿੱਥੇ ਆ ਜਿੱਥੇ ਗੜ ਗਈ ਛਾਲ ਉੱਥੇ ਸਮਝੋ।
ਉੱਥੋਂ ਗਾੜੀਆਂ ਮਾਰੀ ਸੀ ਯਾਰ ਗੇਟ ਜੇ ਲਾਗੋਂ।
ਭਰਾਵਾ ਪਚਿੰਗ ਵਾਲਾ ਹੀ ਆ ਵੱਡਾ।
ਚਪੇੜਾਂ ਖਾਏਗਾ ਚੰਗਾ ਰਹੇਗਾ, ਉਦਾਂ ਥਲਈ ਜਾਣਾ।
ਲੇਸ ਲੈ ਲਾ।
ਅੱਧੇ ਬੰਦੇ ਆਪਣੇ ਉਹ ਬੈਠੇ ਆ, ਦਰਸ਼ਨ ਮੇਲੇ ਕਰ ਲਏ ਆ।
ਕੀ ਉਹ ਲਾ ਟੋਲ ਨੂੰ ਫੋਨ।
ਦੱਸੋ ਆਪਾਂ ਕਿੱਥੋਂ ਆਏ ਆ? ਮੱਥਾ ਟੇਕ ਕੇ, ਮੱਥਾ ਟੇਕ ਕੇ ਮਾਮਾ ਨੈਣਾ ਦੇਵੀ ਮਾਤਾ ਜੀ ਦੇ ਦਰਸ਼ਨ ਕਰਕੇ ਆਏ ਆ।
ਉਹ ਕਿੱਥੇ ਰਹੇ ਨਾ?
ਮੈਂ ਓਕੇ, ਮੈਂ ਦਰਸ਼ਨ ਕਰਕੇ ਆਇਆ।
ਓਕੇ ਆ, ਓਕੇ
ਓਏ, ਉਹ ਕੀ ਤੋੜਤਾ ਉਹਨੇ?
ਗੋਪੀ ਵੀਰ, ਗੋਪੀ ਵੀਰ।
ਗੋਪੀ ਵੀਰ।
ਮੈਂ ਤੋੜ
ਮਿੱਤਰੋ, ਅਸਲੀ ਆਲਟੋ ਐਵੇਂ ਉੱਥੇ ਕਹੀ ਜਾਂਦੇ, ਆਲਟੋ ਦਾ ਰੰਗ ਹੀ ਇਹ ਆ, ਆਹ ਤੇ ਐਵੇਂ ਆ। ਮਿੱਤਰੋ ਮਿੱਤਰੋ ਆਏ ਬੁਆਏ,
ਓਏ, ਉਹ ਨਹੀਂ ਬਾਬਾ ਆਪਣੇ ਨੂੰ ਰਾਹ ਹੀ ਮਿਲਿਆ ਜਿਹੜਾ ਤੇ ਲਾਉਂਦਾ ਸੀ।
ਓਏ ਓਏ ਵੀ ਓਏ ਵੀਰ ਨੂੰ ਫੋਨ ਲਾ, ਉਹਨੇ ਕਿਹਾ ਪੈਸੇ ਨਹੀਂ ਹੈਗੇ, ਪਹਾੜੀ ਤੇ ਛਾਲ ਮਾਰ।
ਗੱਡੀ ਵਾਲਾ ਧੱਕਾ ਕਰ ਗਿਆ।
ਜਿਹਨੇ ਡਰਾਈਵਰ ਤੇ ਕਿੰਨਾ ਖਰਚਾ ਆਉਂਦਾ, ਉਹ ਕੱਟ ਲਾ ਚਲਾ ਕੇ ਲੈ।
ਵੀਰ, ਅਸੀਂ ਨਹੀਂ ਜਾਣਾ, ਤੂੰ ਜਾ। ਬਸ ਅਸੀਂ ਨਹੀਂ ਜਾਣਾ, ਤੂੰ ਜਾ, ਆਪਦਾ ਕੰਮ ਕਰ।
ਅਸੀਂ ਤੇ ਵਿਹਲੇ ਵੀਰਦਾਰੀ ਦੇ ਦੇ ਕਿਹੜੀ
ਉਹ ਤਾਂ ਭੱਜੇ ਤੇ ਜਾਂਦੇ, ਤੁਰ ਕੇ ਜਾਂਦੇ।
ਵਾਲੇ।
ਉਹ ਕੱਲਾ ਤੁਰਿਆ ਜਾਂਦਾ ਗਾਂ ਆਸਾਨ।
ਭੱਜੇ ਤੇ
ਵੀਰ, ਸਾਨੂੰ ਟਾਈਮ ਲੱਗ ਜਾਣਾ, ਤੂੰ ਜਾ ਘਰ ਨੂੰ।
ਓਏ ਫੜ ਫੜ ਕੇ।
ਸਹੀ ਗੱਲ ਆ, ਪੈਰ ਕਹਿੰਦੇ ਆਪਣੇ ਆਪ ਭੱਜੀ ਜਾਂਦੇ ਆ।
ਇਹ ਕਿਉਂ ਭੱਜਣ ਡੇ?
ਆਪਾਂ ਨਿਮਾਨ ਚ ਜਾਂਦੇ ਨਾ ਤਾਂ ਕਰਕੇ ਵੀਰੇ।
ਉਹ ਹੁਣ ਤਾਂ ਵੀਰ ਨੇ ਬਹੁਤ, ਉਹ ਹੁਣ ਤਾਂ ਵੀਰ ਭਾਵੇਂ ਬੰਦ ਕਰਕੇ ਗੱਡੀ ਲੈ ਦਿੱਤੇ ਵੀ ਚੱਲ ਜਾਣੀ।
ਵੀਰ ਵੀਰ ਗੱਡੀ ਬਾਹਰ ਨਿਕਲੇ, ਦਿਖਣ ਨਹੀਂ ਪਿਆ।
ਉਹ ਝੰਡੇ ਲੱਗੇ।
ਵੀਰ ਮਾੜਾ ਹੌਸਲਾ ਹੀ ਦੇ ਦੇ, ਗੱਡੀ ਲੱਗ ਗਏ ਆ।
ਹੱਥ ਔੜ ਕਲਪ ਦੇ।
ਲਓ ਵੀ ਮੁੰਡੇ ਤਾਰਾ ਇੱਧਰ ਸੇ, ਸੌਰੀ ਉਹ ਟੱਚ ਹੋ ਗਈ। ਉਤਰੋ ਉਤਰੋ ਸੰਗਤ ਉਤਰੋ। ਗਾਇਸ ਓਏ ਉਹਨਾਂ ਨੂੰ ਵੀ ਕੱਢ ਦੋ।
ਗਾਇਸ ਵੀਰੇ, ਕੀ ਕਹਿਣਾ ਚਾਹੋਗੇ? ਕੁਝ ਨਹੀਂ ਭਾਜੀ, ਸੁਣ ਨਹੀਂ ਡਿਆ ਬਸ। ਹੈਲੋ ਗਾਇਸ, ਉਹ ਬਾਹਰ ਆ। ਬਸ ਹੋ ਗਏ, ਬਸ ਹੋ ਗਏ, ਬਸ ਹੋ ਗਏ, ਬਸ ਹੋ ਗਈ। ਆ ਗਏ ਰੇ?
ਆ ਗਏ ਵੀਰ ਜੀ।
ਸਫਰ ਬਹੁਤ ਘੈਂਟ ਐਨ ਵਧੀਆ ਹੋ ਗਿਆ।
ਪਰਦਾ ਕਾਜਲੀ ਸਾਈਆਂ
ਮਾਸਾ ਵੀ ਕਿਸੇ ਨੂੰ ਘਬਰਾਹਟ ਹੋਈ।
ਠੀਕ
ਨਾ।
ਵਧੀਆ ਆ ਵੀ।
ਉਹ ਕੀ ਆਖੀ ਜਾਂਦੇ ਆ? ਹੈ ਓਏ, ਉਹ ਕੀ ਆਖੀ ਜਾਂਦੇ ਆ?
ਲੈ ਮਿੱਤਰ ਆ ਗਏ ਮੁੰਡੇ ਨੈਣਾ ਦੇਵੀ ਤੋਂ ਕਰਕੇ ਦਰਸ਼ਨ ਮੇਲੇ ਤੇ ਟਰਾਲੇ ਵੱਲ ਨੂੰ ਜਾਂਦੇ ਆ।
ਪਤਾ ਹੀ ਨਹੀਂ ਲੱਗਣ ਡਿਆ। ਉਹ ਗਲ ਚ ਤਾਰ ਪੈ ਚੱਲੀ।
ਉਹ ਬਾਬੇ ਤੈਨੂੰ ਪਤਾ ਕੀ ਆਸ਼ੀਰਵਾਦ ਦੇਣ ਡਏ ਆ?
ਹਾਂਜੀ ਹਾਂਜੀ।
ਬਾਬਿਆਂ ਦੇ ਆ ਜਾ ਮੇਰੇ ਤੋਂ।
ਉਹ ਆਂਦੇ, ਉਹ ਆਂਦੇ ਨਰੰਗਾ ਦੇ ਟਰਾਲਾ ਨਹੀਂ ਲੱਗਾ।
ਹਾਂ, ਉਹ ਉਹ ਟਰਾਲਾ ਸਭ ਤੋਂ ਘੈਂਟ ਨਰੰਗਾਦੀਆਂ ਦਾ ਆ। ਮਾਖੀ ਤੇ ਚੱਲ ਹੈਗੇ, ਪਰ ਉਹਦੀ ਲੁੱਕ ਵੱਖਰੀ। ਇੱਧਰ ਦੇਖ ਲੈ ਕਰ ਗੱਲ, ਲੁੱਕ ਚੈੱਕ ਕਰੋ ਮੇਰੇ ਵੀਰੋ।
ਫਿਰ ਜੇਸੀ ਚੱਲਦਾ,
ਹੈ
ਜੇਸੀ ਚੱਲਦਾ।
ਪਰੇ ਨੂੰ
ਪਹੁੰਚ ਗਏ ਵੀਰ ਜੀ, ਪਹੁੰਚ ਗਏ।
ਓਏ ਸਲੈਸ਼ ਆਹ ਸਾਸ਼ੀਆਂ ਲੈਂਦੀਆਂ ਦੋ ਕਮੇਟੀ ਪਾ ਲਓ। ਸੁਣਨੇ ਡਿਆ ਓਏ ਉਹ ਕਿਨੇ ਪੀਤੀ
ਲਓ ਵੀ ਮਿੱਤਰੋ, ਸਾਡੇ ਨਾਲ ਕਲੋਲ ਹੋ ਗਈ ਆ। ਸਾਡੇ ਬੰਦੇ ਕਹਿੰਦੇ ਕਿ ਅਸੀਂ ਹੁਣੇ ਆਏ ਪਕੌੜੇ ਖਾ ਕੇ ਤੇ ਤੁਸੀਂ ਵੀ ਜਾਓ ਖਾਣ। ਅਸੀਂ ਹੁਣ ਖਾਣ ਆਏ ਆ ਤੇ ਗਾੜੀ ਧੱਕਾ ਹੋ ਗਿਆ ਭਾਈ, ਧੱਕਾ ਹੋ ਗਿਆ।
ਭਾਈ ਧੱਕਾ।
ਪਕੌੜੇ ਤੇ ਕਿਤੇ ਵੀ ਨਹੀਂ ਆ, ਸ਼ਦਾਈ ਬਣਾ ਗਏ ਸਾਨੂੰ ਸਾਡੇ ਬੰਦੇ ਹੀ। ਚਲੋ ਕੋਈ ਨਾ, ਚਾਹ ਪੀਵਾਂਗੇ ਇਕੱਲੀ। ਭੂਰੇ ਵਾਲੇ ਬਾਬਿਆਂ ਦਾ ਲੰਗਰ ਇੱਕ ਨੰਬਰ ਹੈ ਨਾ, ਕਿਉਂ ਵੀ ਰੇ ਰਿਓ ਹੈ ਗੋਪੀ ਵੀਰ? ਓ ਥੋੜਾ ਤੇ ਬੋਲੋ, ਤੁਸੀਂ ਇਗਨੋਰ ਕਰਦੇ ਜੋ
ਹਾਂਜੀ ਵੀਰ ਜੀ,
ਮੈਰੀ ਲੈਂਡ
ਹੈ।
ਕੀ ਆਂਦੇ ਜੇ ਓਏ?
ਕਹਿੰਦੇ ਪੂਰੀ ਵਾਲੇ ਬਾਬਿਆਂ ਦਾ ਲੰਗਰ ਇੱਕ ਨੰਬਰ ਆ।
ਹੈਲੋ ਗਾਇਸ, ਆ ਕਰੀ ਕੁਰਸੀਆਂ ਤੇ ਬਹਿ ਕੇ ਚਾਹ ਪੀਤੀ ਘਰੇ
ਨਾ ਇੱਥੇ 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 ਨਸੀਬ ਹੁੰਦੀ ਆ।
ਇਹ ਨਾ ਉਧਰ ਉਧਰ
ਮਗਰ ਨਾ ਡੇਪੇ।
ਸਿਮਰਨ ਵੀਰ,
ਮੈਂ ਵੀ ਉਹ ਵੇਖਣ ਡਿਆ, ਮਗਰ ਡਿੱਗ ਪਏ ਤੇ ਕੁਝ ਰਹਿਣਾ ਨਹੀਂ।
ਵਾਓ, ਟੂ ਮੱਚ ਡੂੰਗਾ।
ਬਾਬਾ ਜੀ ਸੌਰੀ।
ਬਾਬਾ ਜੀ ਗਲਤੀ ਹੋ ਗਈ। ਮਿੱਤਰੋ ਕਹਿੰਦੇ ਸਲਾਹ ਬਣ ਗਈ ਆ, ਟਰਾਲਾ ਘਮਾਉਣਾ ਵਾ, ਟਰਾਲੇ ਦਾ ਮੂੰਹ ਕੇਸਗੜ੍ਹ ਸਾਹਿਬ ਵੱਲ ਕਰਨਾ ਵਾ ਤੇ ਸਾਰੇ ਵੀਰ ਭਰਾ ਇਕੱਠੇ ਹੋਏ ਆ, ਘਮਾਉਣ ਲੱਗੇ ਟਰਾਲਾ।
ਆ ਲਾ ਮੇਰਾ ਵੀਰਾ, ਆਵੇ ਭਲਵਾਨ। ਓਏ ਇਹਨੂੰ ਇਹਨੂੰ ਓਏ ਚਲੋ ਭਾਜੀ।
ਲਓ ਜੀ ਲਓ, ਕੰਮ ਘੈਂਟ ਆ। ਜਾਓਗੇ?
ਮੈਂ ਨਾ ਬਹੁਤ ਜਾਨ ਲੱਗ ਗਈ ਆ ਮੁੰਡਿਆਂ ਦੀ ਟਰਾਲਾ ਪਿਆ ਕਰਦੇ।
ਹਾਂਜੀ, ਹੈਲੋ ਹਾਈ hi hello hi.
ਬਹੁਤ ਜਾਨ ਲੱਗ ਗਈ ਮੁੰਡਿਆਂ ਟਰਾਲਾ ਘਮਾਉਣ ਚ,
ਮੁੰਡੇ ਸਾਹੋ ਸਾਈ ਹੋਏ ਪਏ ਨੇ।
ਸਾਹ ਨਹੀਂ ਰਲਣ ਦੇ।
ਪਾਉਂਦਾ ਪਾਉਂਦਾ
Daily upload daily,
Daily daily ਪਾ ਦੀਦਾ,
ਪਰ ਫਿਰ ਵੇਂਦਾ ਨਹੀਂ ਕੋਈ ਹਲੇ।
ਅਜੇ ਆਪ ਹੀ ਵੇਖੀਦਾ।
ਆਪ ਹੀ ਲਾ ਕੇ ਵੇਖ ਲਈਦਾ ਆਪਣੇ ਆਪ ਨੂੰ ਟੀਵੀ ਤੇ।
ਆਹੋ,
ਵੀਰ ਜੀ, ਕੰਮ ਕਿਆਂ ਚ ਪਹੁੰਚਿਆ, ਕਿਆਂ ਚ।
ਕਿਆਂ ਚ ਪਹੁੰਚ ਗਏ, ਇੱਕੋ ਵਲੌਗ ਪਹੁੰਚਿਆ ਕਿਆਂ ਚ। ਲਓ ਵੀ ਮਿੱਤਰੋ, ਘੁਮਾਤਾ ਉਹ ਟਰਾਲਾ ਇਹਨੂੰ ਸਾਡੇ ਸਿਮਰਨ ਵੀਰ ਫੇਰ ਤੋਂ ਮੈਟਾਂ ਦੇ ਉੱਤੇ ਬੋਕਰ ਵੇਰਦੇ ਹੋਏ ਤੇ ਟਰਾਲੇ ਦਾ ਮੂੰਹ ਐਨੂੰ ਕਰਤਾ ਵਾ ਚੜ੍ਹਦੇ ਵੱਲ ਨੂੰ, ਨਹੀਂ ਸੌਰੀ ਲਹਿੰਦੇ ਵੱਲ ਨੂੰ ਕਰਤਾ। ਹਾਂ ਤੇ ਹਾਂਜੀ ਹਾਂਜੀ ਓਕੇ ਰਿਪੋਰਟਾਂ ਬਰਾਬਰ ਤੇ ਕਰਤੇ ਦੋਵੇਂ ਟਰਾਲੇ।
ਦੇਖ ਕਰ, ਸਹੀ ਹੋ ਗਿਆ ਵਾ? ਸਿੱਧਾ ਕਰ।
ਹਾਂ ਗਾਇਸ ਵੀਰੇ, ਗਾਇਸ ਵੀਰੇ, ਹੋਰ ਵੀਰ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ। ਠੀਕ ਠਾਕ ਜੀ?
ਵੇਖੀ ਜਾਂਦੇ ਮੇਲਾ।
ਆਹੋ ਵੇਖੀ।
ਥੱਲੇ ਵੀ ਸਹੀ ਤੇਰੀ।
ਹੈਲੋ ਹੈਲੋ ਗਾਇਸ, ਕੀ ਕਰਨ ਦੇ ਸੇਕਰ?
ਕੁੰਡੀ ਲਾਉਣ ਦਾ।
ਕੁੰਡੀ ਲਾਉਣ ਦੇ, ਚੋਰੀਆਂ ਕਰਨ ਦੇ। ਉਹ ਸਾਹਮਣੇ ਟਰਾਲੀ ਲੱਗੇ ਦੋਵੇਂ,
ਉਹ ਬਾ ਟਰਾਲਾ ਥੋੜਾ ਜਿਹਾ ਘੁਮਾਇਆ ਵਾ।
ਕਮਾਇਆ ਤੇ ਤਾਂ ਕਰਕੇ ਤਾਰ ਚੇਂਜ ਕਰਨ ਲੱਗੇ ਆ। ਆਹ ਲਗਾ ਟਰੈਕਟਰ,
ਉਹ ਲੱਗਾ ਟਰਾਲਾ।
ਉਹ ਲਗਾ ਟਰਾਲਾ ਹੱਥੋਂ ਹੱਥੀ।
ਮੁੰਡੇ ਦਏ ਹੱਥੋਂ ਹੱਥੀ ਕੰਡਮ।
ਤੇ ਸਾਡਾ ਉਹ ਇੱਥੇ ਦਿਖਣਾ ਨਹੀਂ ਆ ਸਿਮਰਨ ਵੀਰ, ਉਹ ਰੁੱਖ ਤੇ ਚੜਿਆ ਆ ਵੀ ਉਤਰਨ ਦਿਆ।
ਛੋਟਾ ਵੱਜੀ ਆ।
ਗਾਇਸ ਵੀਰੇ, ਗਾਇਸ ਵੀਰੇ ਕੀ ਕਰਨ ਦੇ?
ਉਹ ਹਿਰਨ ਲੱਗਾ ਲਾਉਣ।
ਠੀਕ ਆ ਜੀ।
ਹਿਰਨ ਗੁੱਸਾ ਕਰ ਗਿਆ ਕੱਲ ਦਾ,
ਆਹੋ ਤੇ ਇਹਨੂੰ ਗਰੀਬ ਨੂੰ ਜੇ ਖਰੀਦ ਲਿਆ ਹੀ ਆ।
ਕਹਿੰਦਾ ਇਨਵੇਟਰ ਤੇ ਰੱਖਿਆ ਮੈਨੂੰ।
ਧੱਕਾ ਭਾਜੀ ਧੱਕਾ, ਤੂੰ ਵੀ ਥੱਲੇ ਉਤਰ ਜਾ ਕਰ।
ਹਾਂਜੀ,
ਹਾਂਜੀ ਹਾਂਜੀ ਆ ਜਾਓ, ਮੈਂ ਥੱਲੇ ਉਤਰ ਜਾ ਕਰੋ।
ਉੱਤੇ ਰਹੀਦਾ ਵਾ।
ਆਖੇ ਹੀ ਆਖੇ ਸਿਮਰਨ ਵੀਰ ਸਾਡੇ ਟਰਾਲਾ ਘਮਾਤਾ ਮੁੰਡਿਆਂ ਨੇ।
ਲਿਆ ਕੋਈ ਚਾਈਦਾ ਲਾਈਏ ਖਿੜ ਕੇ ਗਿਆ ਬਿਠਾਇਆ ਸ਼ਬਦ ਲੱਗਣਾ ਹੀ ਵੀ ਮਿੱਤਰਾ।
ਹਾਂਜੀ ਲੈ ਵੀ ਇੱਕ ਹਿਰਨ ਹੋਰ,
ਇੱਕ ਹਿਰਨ ਹੋਰ ਲੈ ਵੀ ਨੇ ਲਾ ਹੀ ਦਿੱਤਾ, ਦਿਲ ਤੋੜਤਾ ਹੀ ਮੇਰਾ ਅੱਜ ਦਾ। ਲੈ ਵੀ ਮਿੱਤਰਾ, ਇੱਕ ਉਧਰ ਵਿਖਾ ਪਹਿਲਾਂ।
ਇੱਕ ਆਹ ਲਾਇਆ ਸਾਡੇ ਗੋਪੀ ਵੀ ਨੇ, ਦੂਸਰਾ ਲਾਉਣ ਲੱਗੇ।
ਟਾਈਮ ਵਿਖਾ ਦੇ, ਘੜੀ ਸਿੱਧੀ ਕਰ ਦੇ ਥੋੜੀ ਜਿਹੀ ਡੇਢੀ ਹੋਈ।
ਕੜੀ ਮਾਸਾ ਖਰਾਬ ਨਹੀਂ, ਮਾਸਾ ਖਰਾਬ ਨਹੀਂ ਵੇ, ਐ ਨਵੀਂ ਨਿੱਕ, ਐ ਨਵੀਂ ਨਿੱਕ ਆ।
ਐਂਟਿਕ ਪੀਸ ਆ।
ਐਂਟੀਕ।
ਚੌਧਰੀ ਸਾਹਿਬ ਕੀ ਕਰੀ ਜਾਂਦੇ ਆ? ਪਰਦਾ ਖਿਲਾਰੀ ਜਾਂਦੇ।
ਚੌਧਰੀ ਸਾਹਿਬ ਉਹ ਹੀ ਹੱਥ ਪੱਲੇ ਮਰੀ ਜਾਂਦਾ, ਬੜਾ ਕੰਮ ਆ ਹੁੰਦਾ।
ਰੋਕਦੇ ਹੋਰ ਮੜਾ ਆ।
ਕੀ ਮੁੱਕ ਗਿਆ? ਆਹੋ, ਡਬਲ ਟੇਪ ਉਦੋਂ ਮੁੱਕ ਗਈ ਆ। ਲਾਈਟਾਂ ਕਿੰਨੀਆਂ ਕੁ ਰਹਿ ਗਈਆਂ ਵਾ?
ਆ ਯਾਰ ਬਲਬ ਐ ਕਰਕੇ ਲਾਉਣਾ ਸੀ।
ਅੱਧੇ ਪਿੰਡ ਦੀ ਲਾਈਟ ਲੈ ਆਇਆ ਸ਼ੀਰਾ ਤੇ ਆਂਦਾ ਹੈ ਨਹੀਂ ਕੁਛ ਵੀ।
ਉੱਚੀ ਬੋਲ, ਉੱਚੀ ਬੋਲ ਥੋੜਾ ਜਿਹਾ।
ਟਾਇਰ ਸਾਫ਼ ਕਰ ਲਈਏ, ਆਜੋ ਗਾਇਸ, ਆਜੋ ਟਾਇਰ ਸਾਫ਼ ਕਰ ਲਈਏ।
ਗਾਇਸ ਵੀਰੇ, ਗਾਇਸ ਵੀਰੇ।
ਹੈਂ, ਫਾਰਮ ਜਿਨ੍ਹਾਂ ਦਾ ਟਰੈਕਟਰ ਉਹਨਾਂ ਨੂੰ ਫਾਰਮ ਦੀ ਨੀ ਲੋੜ, ਤੈਨੂੰ ਕੀ ਲੋੜ ਹੋਏ?
ਓਏ ਮਾਮਾ, ਟਰੈਕਟਰ ਸਾਰਿਆਂ ਦਾ ਹੀ ਆ, ਉਹ ਗੱਲਾਂ ਕਰੀ ਇਹਨਾਂ ਨੂੰ।
ਸਾਰਾ ਤੈਨੂੰ ਹੁਣੇ ਆ ਲੈਣ ਦੇ ਚਾਚੇ ਨੂੰ ਦੱਸਦਾ, ਚਾਚਾ ਕਹਿੰਦੇ ਟਰੈਕਟਰ ਆਡਾ ਜਿਹੜਾ ਆਉਂਦਾ, ਚਾਬੀ ਦੇ ਦੋ।
ਸਾਨੂੰ ਵੀ ਤਰ ਲੈਣਾ ਮਿਲਿਆ। ਗੋਪੀ ਕੀ T builder, Gopi T builder.
ਆਪਾਂ ਫੈਰਿੰਗ ਵਾਲੇ ਬੰਦੇ ਆ।
ਦੇ ਸਫਾਈ ਇੱਧਰ ਤੇ ਵਿਖਾ ਸਫਾਈ। ਇੱਕੋ ਮਿੰਟ।
ਬਾਹਰ ਤੋਂ ਦੁਬਾਰ ਤੋਂ ਪੁੱਛਣਾ ਹੀ ਮੈਨੂੰ ਕੱਖ।
ਬੋਈ ਵੀਰ ਕੀ ਕਰਨ ਦਾ?
ਪਾਸ਼ ਮਾਰ ਦੇ ਵੀਰ ਜੀ।
ਹੋਰ ਪਾਰਸ ਵੀਰ ਜੀ ਦੇ ਪਾਲਸ਼ ਤੇ ਪਾਲਸ਼।
ਹਾਂਜੀ ਵੀਰ ਜੀ, ਮੈਂ ਕਹਿੰਦਾ ਟਾਇਰ ਲਸ਼ਕਾ ਦੇਣੇ ਆ।
ਠੀਕ।
ਹਾਂਜੀ
ਹਾਂਜੀ ਗੋਪੀ ਵੀਰ ਜੀ, ਥੋੜਾ ਫੋਨ ਚੋਂ ਬਾਹਰ ਆ ਜਾਈਏ।
ਵੀਰ ਜੀ ਵੇਖੋ, ਜੋਰਾਂ ਸ਼ੋਰਾਂ ਨਾਲ ਤਿਆਰੀ ਚੱਲ ਰਹੀ ਹੈ।
ਹੈਂ?
ਮੁੰਡਿਆਂ ਨੂੰ ਉਦੋਂ ਦੀ ਸਮਝ ਹੀ ਨਹੀਂ ਲੱਗੀ ਤੇ ਕੀ ਕਰਨਾ ਆ।
ਅੱਜ
ਅੱਜ ਪਤਾ ਲੱਗਾ
ਅੱਜ ਪਤਾ ਲੱਗਾ।
ਅੱਜ ਪਤਾ ਨਹੀਂ ਕੀ ਹੋ ਗਿਆ, ਇੱਕੇ ਦਮ ਹੀ ਮੁੰਡੇ ਥੋੜਾ ਜਿਹਾ ਕਰ ਗਏ ਕੀ ਜ਼ਿਆਦਾ ਚੱਲ ਗਿਆ ਕੰਮ।
ਜਿਆਦਾ ਖਾ ਪੀ ਲਿਆ।
ਲਾਈਟਾਂ ਦਾ ਤੋੜਾ ਹੀ ਅੱਜ ਦਿਖਿਆ ਮੁੰਡਿਆਂ ਨੂੰ।
ਲਾਈਟ ਲਾਈਟ ਘਾਹ 'ਚ ਵੀ ਲਾਈਟਾਂ ਲਾਤੀਆਂ। ਇਹਨੂੰ ਮਾੜਾ ਜਿਹਾ ਇੱਧਰ ਵੇ,
ਬਾਬੇ ਹੁਣਾਂ ਤੇ ਤੁਹਾਡੇ ਤੋਂ ਬਿਊਟੀਫੁਲ ਡੈਕੋਰੇਸ਼ਨ ਕਰਾਇਆ ਕਰਨੀ।
ਘਾਹ 'ਚ ਵੀ ਲਾਈਟਾਂ ਲਾ ਛੱਡੀਆਂ। ਰੋਜਾ ਅੰਦਰ ਅੰਦਰ ਤੇ ਵਿਖਾ ਦਈਏ ਅੰਦਰ ਦਾ ਦ੍ਰਿਸ਼। ਭਰਾਓ ਮਾੜਾ ਜਿਹਾ ਚੈੱਕ ਕਰੋ, ਚੈੱਕ।
ਨਹੀਂ ਨਹੀਂ, ਮੇਰਾ ਵੀ ਨਾਲ ਵਿਖਾ।
ਅੱਛਾ ਤੂੰ ਵੀ
ਮੈਂ ਵੀ ਮੈਂ ਵੀ ਮੈਂ ਵੀ।
ਘੜੀ ਘੜੀ ਕਿੱਥੇ ਆ?
ਘੜੀ ਆ ਭਾਈ ਪੂਰੀ ਰੀ- ਉਹ ਗਿੱਦੜ ਸਿੰਘ ਹੀ ਹਰਨ ਨਹੀਂ।
ਹਿਰਨ। ਅੱਛਾ ਉਹ ਰਫਲ ਰਹਿ ਗਈ।
ਛੋਟੀ ਸੋਚ ਹਿਰਨ ਦੇ ਵੀ ਫਰ ਲਵਾਤੇ ਆ।
ਇੱਧਰ ਵੇਖ,
ਸਫਾਈ ਸਫਾਈ।
ਚੈੱਕ ਕਰੋ, ਚੈੱਕ।
ਉਹ ਐਲਸੀਡੀ ਚਲਾ ਗਿਆ ਵੇਖ।
ਵੀਰ ਜੀ ਕੀ ਕਹਿਣਾ ਚਾਹੋਗੇ?
ਵੀਰ ਜੀ, ਕੁਛ ਨਹੀਂ, ਲਾਈਟਿੰਗ ਵਗੈਰਾ ਕਰਨ ਦੇ ਹਾਰਨਾਂ ਦੇ, ਤੇ ਬਾਕੀ ਮੁੰਡੇ ਸਾਰੇ ਡਟੇ ਪਏ ਕੰਮਾਂ ਦੇ। ਕਿਵੇਂ ਦੀ ਲੱਗਣ ਦੀ ਬਾਕੀ ਦੀ ਕਮੈਂਟਾਂ 'ਚ ਦੱਸ ਦਿਓ।
ਇੱਧਰ ਰੱਖ ਟਾਇਰਾਂ ਦੇ ਵਿੱਚ।
ਹਾਂਜੀ ਗਾਇਸ ਵੀਰੇ, ਹਾਲੇਲੂਇਆ।
ਹਾਲੇਲੂਇਆ। ਭਾਜੀ ਕਿੱਥੋਂ ਆਏ ਜੇ?
ਭਾਜੀ ਤੁਸੀਂ ਦੱਸੋ, ਤੁਸੀਂ ਦੱਸੋ ਵੀਰ ਜੀ ਕਿੱਥੋਂ ਆਏ?
ਜਗਦੀਆਂ ਕਿਉਂ ਨਹੀਂ?
ਵੀਰ ਹੋਣਾ ਟਰਾਲਾ ਵੇਖੋ, ਆਪਣੇ ਗਵਾਂਢੀ ਐ।
ਹੈਲੋ ਗਾਇਸ, ਕੀ ਕਹਿਣਾ ਚਾਹੋਗੇ ਪੰਘੂੜਿਆਂ ਬਾਰੇ? ਪਹਿਲੀ ਵਾਰੀ ਵੇਖੇ।
ਭਾਈ ਬਹੁਤ ਡਰ ਲੱਗ ਰਿਹਾ ਹੈ ਪੰਘੂੜੇ ਵੇਖ ਕੇ। ਝੂਟਾ ਤਾਂ ਆਪਾਂ ਕਦੀ ਲਿਆ ਨਹੀਂ ਆ, ਪਰ ਥੱਲਿਓਂ ਵੇਖ ਕੇ ਡਰ ਲੱਗ ਰਿਹਾ ਹੈ।
ਟੂ ਬਿਗ, ਟੂ ਬਿਗ
ਬਾਕੀ ਡਰੈਗਨ ਵੇਖੋ ਤੁਸੀਂ।
ਲਾਗੇ ਕਰਕੇ ਵਿਖਾ ਦਈਏ। ਸਿਮਾ ਭਾਈ ਕੀ ਕਹਿਣਾ ਚਾਹੋਗੇ ਪੰਘੂੜਿਆਂ ਬਾਰੇ?
ਇਹ ਪੰਘੂੜੇ ਬਹੁਤ ਖਤਰਨਾਕ, ਮੈਂ ਨਹੀਂ ਚਾਹੁੰਦਾ ਮੰਮੀ ਗੁੱਸੇ ਹੁੰਦੀ ਆ।
ਆ ਆ ਵੇ ਪੰਘੂੜਾ ਕਿੱਡਾ ਲੰਮੇ ਪਾਇਆ ਇਹਨਾਂ।
ਹਾਂ, ਉਹ ਵੀਰ ਰੱਬ ਵਿਖਾਉਣਾ
ਲਾਈਟਿੰਗ ਲਾਈਟਿੰਗ ਬਹੁਤ ਹੈ। ਉਹ ਡਰੈਗਨ ਜਿਹਾ ਮੈਨੂੰ ਲੱਗਦਾ ਬਾਹਰ ਆ ਜਾਣਾ ਵਾ। ਉਹ ਤੇਰਾ ਭਲਾ ਜੇ।
ਤੇਰਾ ਭਲਾ ਜੇ।
ਓਏ, ਡੇਢ ਵੱਜ ਗਿਆ, ਅਜੇ ਵੀ ਫੌਜਾਂ ਸੜਕਾਂ ਤੇ ਤੁਰੀਆਂ ਫਿਰਦੀਆਂ, ਗੱਲ ਕੀ ਆ? ਦਾ ਉਹ ਤੁਹਾਡਾ ਵਾਲਾ ਹੁੰਦੇ ਲੰਗਰ ਬੰਦ ਆ।
ਨੋ ਬ్రో, ਹੋ ਜਾਏਗਾ। ਭੁੱਖ ਲੱਗੀ ਆ। ਜਿੰਦਾਬਾਦ।
ਛਾਤੀ 'ਚ ਮੁੱਕੀਆਂ ਮਾਰਨੀਆਂ ਪੈਣੀਆਂ ਸਾਡਾ ਲੰਗਰ ਖਾ ਕੇ। ਚਲੋ।
ਲਓ ਵੀ ਮਿੱਤਰੋ, ਰਾਤ ਦੇ ਦੋ ਤਿੰਨ ਵੱਜ ਗਏ ਆ। ਕਿੰਨਾ ਟਾਈਮ ਹੋਇਆ? ਇੱਕ ਮਿੰਟ। ਨਹੀਂ ਸੱਚ, ਹਾਂ, ਦੋ ਅਠਾਰਾਂ ਹੋ ਗਏ ਆ। ਤੇ ਮੁੰਡੇ ਕਹਿੰਦੇ ਅੱਧੇ ਕੀ ਸੌਂ ਗਏ ਆ ਤੇ ਅੱਧੇ ਕੀ ਜਾਗਣ ਦੇ ਆ। ਤੇ ਬਾਕੀ ਕੋਈ ਨਾ, ਆਪਣੀ ਵੀ ਤਿਆਰੀ ਆ ਸੌਣ ਦੀ। ਤੇ ਉਹ ਗੋਪੀ ਵੀਰ ਹੋਣੀ ਰੀਲਾਂ ਦੀ ਧੱਕ ਪਾਉਂਦੇ ਹੋਏ। ਚਲੋ ਮਿਲਦੇ ਆ ਫਿਰ ਤੁਹਾਨੂੰ ਅਗਲੇ ਦਿਨ 'ਚ ਤੇ ਅਗਲੇ ਵਲੌਗ 'ਚ। ਅੱਜ ਦਾ ਵਲੌਗ ਇੱਥੋਂ ਤੱਕ ਕਰਦੇ ਆ ਸਮਾਪਤੀ। ਚਲੋ ਜੀ, ਬਾਏ ਬਾਏ, ਟਾਟਾ ਟਾਟਾ।